ਖੰਨਾ ਦੀ ਜੀਟੀਬੀ ਮਾਰਕੀਟ ਦੇ ਵਿੱਚ ਸਥਿਤ ਕੋਸਟਵੇ ਕੰਪਨੀ ਵਿਦੇਸ਼ ਜਾਣ ਵਾਲੇ ਨੌਜਵਾਨਾਂ ਦਾ ਲੱਖਾਂ ਰੁਪਇਆ ਲੈ ਕੇ ਫਰਾਰ ਹੋ ਗਈ। ਧੋਖਾਧੜੀ ਦਾ ਸ਼ਿਕਾਰ ਹੋਏ ਨੌਜਵਾਨ ਆਪਣੇ ਪੈਸੇ ਅਤੇ ਕਾਗਜ਼ ਵਾਪਸ ਲੈਣ ਦੇ ਲਈ ਥਾਂ-ਥਾਂ ਭਟਕਦੇ ਫਿਰਦੇ ਹਨ ਅਤੇ ਅੱਜ ਕੋਸਟਵੇ ਇਮੀਗ੍ਰੇਸ਼ਨ ਕੰਪਨੀ ਦੇ ਦਫ਼ਤਰ ਦੇ ਬਾਹਰ ਇਕੱਠੇ ਹੋਏ ਨੌਜਵਾਨਾਂ ਨੇ ਦੱਸਿਆ ਕਿ ਉਹਨਾਂ ਤੋਂ ਵਿਦੇਸ਼ ਭੇਜਣ ਦੀ ਆੜ ਦੇ ਵਿੱਚ ਵੱਖ-ਵੱਖ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਕਰਵਾਏ ਗਏ, ਪਰ ਹੁਣ ਤੱਕ ਨਾ ਤਾਂ ਉਹਨਾਂ ਨੂੰ ਵਿਦੇਸ਼ ਭੇਜਿਆ ਗਿਆ ਤੇ ਨਾ ਹੀ ਉਹਨਾਂ ਦੇ ਪੈਸੇ ਵਾਪਸ ਕੀਤੇ ਗਏ। ਉਹ ਜਦੋਂ ਵੀ ਇਸ ਸੰਬੰਧੀ ਕੋਸਟਵੇ ਕੰਪਨੀ ਦੇ ਮੁਲਾਜ਼ਮਾਂ ਜਾਂ ਮਾਲਕ ਦੇ ਨਾਲ ਗੱਲ ਕਰਦੇ ਸਨ ਤਾਂ ਅੱਗੋਂ ਟਾਲ ਮਟੋਲ ਦੀ ਨੀਤੀ ਅਪਣਾਉਂਦੇ ਹੋਏ ਥੋੜ੍ਹੇ ਦਿਨਾਂ ਦੇ ਵਿੱਚ ਪੈਸੇ ਵਾਪਸ ਕਰਨ ਦਾ ਲਾਰਾ ਲਾਉਂਦੇ ਰਹੇ।
ਜਗਰਾਉਂ ਤੋਂ ਜੀ।
ਅੱਜ ਖੰਨੇ ਆਏ ਹੋ ਇੱਥੇ ਕੋਸਟਵੇ ਦੇ ਦਫ਼ਤਰ, ਕੀ ਚੱਕਰ ਇੱਥੇ ਕੀ ਹੋਇਆ?
ਇਹਨਾਂ ਨੇ ਜੀ ਮੇਰੇ ਤੋਂ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਲਿਆ ਸੀਗਾ।
ਕਿਸ ਚੀਜ਼ ਦਾ?
ਅਤੇ ਇਹ ਸਾਨੂੰ ਕਹਿ ਰਹੇ ਸੀਗੇ ਵੀ ਅਸੀਂ ਐਜੂਕੇਸ਼ਨ ਲੋਨ ਤੁਹਾਡਾ ਕਰਾ ਕੇ ਦੇਵਾਂਗੇ, ਪਰ ਇਹਨਾਂ ਨੇ ਮੈਨੂੰ ਉਸ ਚੀਜ਼ ਦਾ ਕੋਈ ਡਾਕੂਮੈਂਟ ਨਹੀਂ ਦਿੱਤਾ।
ਠੀਕ ਹੈ।
ਮੈਂ ਉਹ ਚੀਜ਼ ਬਾਰੇ ਬੈਂਕ 'ਚ ਵੀ ਪਤਾ ਕੀਤਾ, ਬੈਂਕ 'ਚ ਕੋਈ ਲੋਨ ਨਹੀਂ ਕਰਾ ਰਿਹਾ, ਨਾ ਹੀ ਇਹ ਉਸ ਚੀਜ਼ ਦਾ ਮੈਨੂੰ ਕੋਈ ਡਾਕੂਮੈਂਟ ਦਿਖਾ ਰਹੇ ਨੇ। ਅਤੇ ਜਦੋਂ ਇਹਨਾਂ ਕੋਲ ਅਸੀਂ ਆਏ, ਉਸ ਟਾਈਮ 'ਤੇ ਇਹਨਾਂ ਦੇ ਦਫ਼ਤਰ ਨੂੰ ਪੁਲਿਸ ਜਿੰਦੇ ਲਾ ਚੁੱਕੀ ਸੀ।
ਕਿਹੜੀ ਕੰਪਨੀ ਹੈ ਇਹ?
ਇਹ ਕੋਸਟਵੇ ਇਮੀਗ੍ਰੇਸ਼ਨ ਹੈ ਜੀ ਖੰਨਾ।
ਕੌਣ ਇਹਦਾ ਮਾਲਕ ਕੌਣ ਆ?
ਮਾਲਕ ਜੀ ਜਿੰਨਾ ਸਾਨੂੰ ਪਤਾ ਲੱਗਾ ਗੁਰਪ੍ਰੀਤ ਬੈਨੀਪਾਲ ਦੇ ਨਾਂ ਦੇ ਮਾਲਕ ਨੇ ਇਹਨਾਂ ਦੇ।
ਅੱਛਾ, ਹੋਰ ਵੀ ਲੋਕਾਂ ਨਾਲ ਕੁਝ ਇੱਦਾਂ ਕੀਤਾ?
ਨਹੀਂ ਨਹੀਂ, ਕੋਈ ਕੋਈ ਹੋਰ ਦੇ ਨਾਂ ਤੇ ਦੱਸਦੇ ਆ ਇਹ ਫਰਮ ਹੈ ਜੀ ਹੋਰ ਦੇ ਨਾਂ ਤੇ।
ਅਤੇ ਜੋ ਮੈਨੂੰ ਮਿਲੇ ਸੀ, ਜਿਨ੍ਹਾਂ ਨਾਲ ਮੇਰੀ ਗੱਲਬਾਤ ਹੋਈ ਸੀ, ਉਹ ਸੀਗੇ ਗੁਰਪ੍ਰਤਾਪ ਸਿੰਘ, ਉਹ ਉਹਨਾਂ ਨੇ ਦੱਸਿਆ ਵੀ ਉਹ ਪਟਿਆਲੇ ਦੇ ਆ, ਅਤੇ ਇੱਕ ਸੀਗੇ ਮਨਪ੍ਰੀਤ ਮੈਡਮ। ਇਹਨਾਂ ਦੋਵਾਂ ਨਾਲ ਮੇਰੀ ਗੱਲ ਹੋਈ ਸੀਗੀ ਜੀ ਇੱਥੇ।
ਹੁਣ ਕੀ ਕਹਿੰਦੇ ਪੈਸਿਆਂ ਨੂੰ?
ਪੈਸਿਆਂ ਨੂੰ ਜੀ ਕੋਈ ਗੱਲ ਨਹੀਂ ਹੋ ਰਹੀ ਇਸ ਟਾਈਮ 'ਤੇ, ਦਫ਼ਤਰ ਬੰਦ ਆ, ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋ ਰਹੀ, ਨੰਬਰ ਸਾਰੇ ਬੰਦ ਨੇ ਇਹਨਾਂ ਦੇ।
ਤੁਸੀਂ ਕੋਈ ਕੰਪਲੇਂਟ ਕੀਤੀ ਇਹਨਾਂ ਦੀ?
ਕੰਪਲੇਂਟ ਕੀਤੀ ਹੈ ਐਸ ਐਸ ਪੀ ਦਫ਼ਤਰ ਖੰਨਾ ਜੀ।
ਕਿੱਥੇ ਜੀ? ਕੋਈ ਕਾਰਵਾਈ ਕੀਤੀ ਪੁਲਿਸ ਨੇ?
ਨਹੀਂ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ।
ਕੀ ਲੱਗਦਾ ਪੁਲਿਸ ਨੇ ਕਾਰਵਾਈ ਕਿਉਂ ਨਹੀਂ ਕੀਤੀ?
ਕੁਛ ਨਹੀਂ ਪਤਾ ਜੀ ਹਜੇ ਇਹਨਾਂ ਦਾ। ਇੱਥੇ ਪੁਲਿਸ ਦੋ ਤਿੰਨ ਵਾਰ ਗੇੜੇ ਮਾਰ ਚੁੱਕੀ ਆ, ਪਰ ਕੁਛ ਨਹੀਂ ਸਾਨੂੰ ਅਪਡੇਟ ਕੋਈ ਆ ਰਹੀ ਉਹਨਾਂ ਵੱਲੋਂ।
ਤੁਸੀਂ ਜਿਹੜੇ ਇੱਕ ਪੇਮੈਂਟ ਦਿੱਤੀ ਉਹ ਕੈਸ਼ ਦਿੱਤੀ ਜਾਂ ਗੂਗਲ ਪੇ?
ਉਹ ਗੂਗਲ ਪੇ ਰਾਹੀਂ ਗਈ ਆ ਜੀ, ਮੇਰੇ ਕੋਲ ਉਹਦੀਆਂ ਐਂਟਰੀਆਂ ਪਈਆਂ ਨੇ।
ਕਾਗਜ਼ ਵਗੈਰਾ ਤੁਹਾਡੇ ਮਿਲ ਗਏ ਜਾਂ ਨਹੀਂ?
ਨਹੀਂ ਜੀ, ਕਾਗਜ਼ ਇਹਨਾਂ ਕੋਲ ਹੀ ਆ।
ਡਾਕੂਮੈਂਟ ਸਾਰੇ ਇਹਨਾਂ ਕੋਲ ਹੀ ਆ?
ਹਾਂਜੀ।
ਕਿੱਥੋਂ ਆਏ ਤੁਸੀਂ?
ਫਿਰੋਜ਼ਪੁਰ ਤੋਂ।
ਕੀ ਕਰਨ ਆਏ ਹੋ ਖੰਨੇ ਐਡੀ ਦੂਰ ਚੱਲ ਕੇ?
ਸਰ, ਇਹਨਾਂ ਦੀ ਐਡ ਦੇਖੀ ਸੀ ਤੇ ਉਹ ਆ ਕੋਸਟਵੇ ਇਮੀਗ੍ਰੇਸ਼ਨ ਦੀ, ਤੇ ਉੱਥੋਂ ਆਪਾਂ ਇਹਨਾਂ ਕੋਲ ਆਏ ਤੇ ਸਾਰੀ ਗੱਲਬਾਤ ਕੀਤੀ ਤੇ ਇਹਨਾਂ ਨੇ ਦੱਸਿਆ ਸੀ ਤੁਹਾਡਾ ਸਟੱਡੀ ਲੋਨ ਕਰਵਾ ਕੇ ਦੇਵਾਂਗੇ ਆਪਾਂ ਤੇ ਤੁਹਾਡੇ ਕੋਲ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਲਵਾਂਗੇ।
ਕਿਹਨਾਂ ਦੀ?
ਤੇ ਆਪਣੀ ਇਹਨਾਂ ਨਾਲ ਗੱਲ ਹੋ ਗਈ ਸੀ ਇੱਕ ਲੱਖ ਸੱਠ ਹਜ਼ਾਰ ਦੇ ਵਿੱਚ, ਤੇ ਹੋ ਗਈ ਗੱਲ ਹੋਈ ਤੇ ਇਹਨਾਂ ਨੇ ਆਪਾਂ ਨੂੰ ਟਾਈਮ ਦਿੱਤਾ ਸੀ ਜਨਵਰੀ ਮਹੀਨੇ ਤੱਕ ਦਾ ਕਿ ਤੁਹਾਡਾ ਵੀਜ਼ਾ ਲਵਾ ਕੇ ਦੇਵਾਂਗੇ।
ਹੂੰ।
ਕੋਈ ਗੱਲ ਨਹੀਂ ਹੋਈ, ਵੀਜ਼ਾ ਨਹੀਂ ਦਿੱਤਾ, ਠੀਕ ਆ। ਤੇ ਚਾਲੀ ਹਜ਼ਾਰ ਰੁਪਈਆ ਆਪਣੇ ਤੋਂ ਅੰਬੈਸੀ ਫੀਸ ਵੀ ਲੈ ਗਏ।
ਮੈਂ ਤੁਹਾਡੇ ਨਾਲ ਸਿੱਧੀ ਸਿੱਧੀ ਠੱਗੀ ਮਾਰ ਕੇ।
ਹਾਂਜੀ ਹਾਂਜੀ, ਦੋ ਲੱਖ ਰੁਪਏ ਦੀ।
ਕੰਪਲੇਂਟ ਕੰਪਲੇਂਟ ਕੀਤੀ ਕੋਈ?
ਕੰਪਲੇਂਟ ਕੀਤੀ ਸੀ।
ਕਾਰਵਾਈ ਹੋਈ ਉਹਦੇ ਤੇ ਕੁਛ?
ਹਾਂਜੀ।
ਕੋਈ ਕਾਰਵਾਈ ਹੋਈ ਤੁਹਾਡੀ ਕੰਪ ਕੀ ਲੱਗਦਾ ਪੁਲਿਸ ਨੇ ਕਿਉਂ ਨਹੀਂ ਕਾਰਵਾਈ ਕਰ ਰਹੀ?
ਨਹੀਂ ਨਹੀਂ ਸਰ, ਆਹ ਚਾਰ ਦਿਨ ਹੋ ਗਏ ਆ। ਸਰ, ਇਹ ਤਾਂ ਹੁਣ ਉਹਨਾਂ ਨੂੰ ਪਤਾ ਕੀ ਸਿਸਟਮ ਆ, ਠੀਕ ਆ। ਅਸੀਂ ਜਾ ਰਹੇ ਹਾਂ, ਕੁਛ ਨਹੀਂ ਕਹਿੰਦੇ ਤੇ ਬਹਾ ਲੈਂਦੇ ਆ, ਬਾਅਦ 'ਚ ਭੇਜ ਦਿੰਦੇ ਆ, ਜਾਓ।
ਮਤਲਬ ਪੁਲਿਸ ਵੀ ਮਿਲੀ ਹੋਈ ਲੱਗਦੀ ਆ।
ਲੱਗ ਹੀ ਰਹੀ ਸਰ।
ਕਿ ਕਿੰਨੇ ਬੰਦਿਆਂ ਦਾ ਗਰੁੱਪ ਆ ਤੁਹਾਡਾ ਟੋਟਲ?
ਸਰ, ਬਹੁਤ ਜਾਣੇ ਆ, ਕਮ ਸੇ ਕਮ ਸੌ ਡੇਢ ਸੌ ਜਾਣਾ ਹੋਊਗਾ।
ਕਿ ਜਿਨ੍ਹਾਂ ਨੇ ਠੱਗੀ ਮਾਰੀ ਹੈ ਨਾ?
ਹਾਂਜੀ ਹਾਂਜੀ ਸਰ।
ਠੀਕ।
ਕੰਪਨੀ ਵੱਲੋਂ ਤੇ ਪੁਲਿਸ ਨੇ ਫਿਰ ਫੜੇ ਇਹ ਬੰਦੇ?
ਹਾਂਜੀ ਸਰ, ਫੜੇ ਸੀ ਉਸ ਦਿਨ ਹੀ।
ਹਾਂਜੀ।
ਉਹ ਆਏ ਪੁਲਿਸ ਵਾਲੇ ਤੇ ਉਦੋਂ ਹੀ ਆ ਗਏ ਸੀ ਦਸ ਮਿੰਟ ਬਾਅਦ, ਤੇ ਇਹਨਾਂ ਨੇ ਫੜ ਲਏ।
ਜੀ।
ਤੇ ਪੂਰਾ ਦਿਨ ਅਸੀਂ ਵੀ ਉੱਥੇ ਬੈਠੇ ਰਹੇ ਡੀਐਸਪੀ ਆਫਿਸ, ਤੇ ਉਹਨਾਂ ਨੂੰ ਭਾਈ ਰੱਖਿਆ, ਤੇ ਅਸੀਂ ਗਏ ਚੱਲੇ ਆ ਡਿਵੀਜ਼ਨ ਟੂ ਦੇ ਵਿੱਚ ਥਾਣੇ ਦੇ ਵਿੱਚ, ਉਹਨਾਂ ਨੂੰ ਬਾਅਦ ਵਿੱਚ ਛੱਡ ਦਿੱਤਾ ਗਿਆ।
ਕਿੰਨੇ ਬੰਦੇ ਫੜਵਾਏ ਸੀ ਤੁਸੀਂ?
ਸਰ ਹੋਣਗੇ ਪੰਦਰਾਂ ਸੋਲਾਂ ਜਾਣੇ ਹੋਣਗੇ ਟੋਟਲ।
ਮਤਲਬ ਸਾਰੀ ਪੁਲਿਸ ਨੇ ਛੱਡਤੇ?
ਹਾਂਜੀ।
ਕੀ ਲੱਗਦਾ ਪੁਲਿਸ ਨੇ ਕਿਉਂ ਛੱਡਤੇ? ਠੱਗੀ ਤਾਂ ਹਲਕੇ ਤੁਹਾਡੇ ਨਾਲ ਵੱਜੀ।
ਸਰ ਇਹ ਤਾਂ ਮਿਲੇ ਹੀ ਲੱਗ ਰਹੇ ਆ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਵੀ ਪੁਲਿਸ ਵੀ ਉਹਨਾਂ ਨਾਲ ਮਿਲੀ ਹੋਈ ਆ?
ਹਾਂਜੀ ਹਾਂਜੀ ਸਰ, ਜਿਹੜੀ ਇਹਨਾਂ ਦੀ ਹਰਮਨ ਮੈਡਮ ਆ ਸ਼ਾਇਦ, ਉਹ ਦੱਸ ਰਹੀ ਕਿ ਮੈਂ ਓਨਰ ਇਸ ਚੀਜ਼ ਦੀ, ਠੀਕ ਹੈ ਸਰ। ਉਹ ਜਾਂਦੀ ਆ ਉੱਥੇ ਬਹਿ ਕੇ ਸਿੱਧਾ ਰੂਮ 'ਚ ਜਾਂਦੀ ਹੈ, ਮਿਲ ਕੇ ਉਹਨਾਂ ਨੂੰ ਵਾਪਸ ਆ ਜਾਂਦੀ ਆ। ਠੀਕ, ਉਹਨਾਂ ਨੂੰ ਨਾ ਤਾਂ ਉੱਥੇ ਬਹਾਉਂਦੇ ਨੇ, ਨਾ ਕੋਈ ਕੁਛ ਕਰਦੇ ਆ। ਸਾਡੇ ਵਰਗਿਆਂ ਨੂੰ ਪੂਰਾ ਦਿਨ ਬਹਾਈ ਰੱਖਦੇ ਆ, ਬੁਲਾ ਲੈਂਦੇ ਆ, ਫਿਰ ਛੱਡ ਦਿੰਦੇ, ਜਾਓ।
ਮਤਲਬ ਪੁਲਿਸ ਵੀ ਲੱਗਦਾ ਹੈ ਇਹਨਾਂ ਨਾਲ ਮਿਲੀ ਹੋਈ ਆ ਠੱਗਾਂ ਦੇ ਨਾਲ।
ਹਾਂਜੀ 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 ਸਰ, ਰਾਤ ਨੂੰ ਗਿਆਰਾਂ ਵਜੇ ਇਹਨਾਂ ਨੇ ਬੰਦਾ ਫੜਿਆ, ਠੀਕ ਆ, ਤੇ ਅੱਧੇ ਘੰਟੇ ਬਾਅਦ ਛੱਡ ਦਿੱਤਾ, ਠੀਕ ਆ।
ਅੱਛਾ।
ਅਸੀਂ ਪੁੱਛਿਆ, ਇਹ ਕਹਿੰਦੇ ਆ, ਪਹਿਲਾਂ ਜਦੋਂ ਪੁੱਛਿਆ ਚੈੱਕ ਕਰ ਲਓ ਕਿ ਬੰਦਾ ਤਾਂ ਨਹੀਂ ਅੰਦਰ ਹੈ, ਕਹਿੰਦੇ ਨਹੀਂ ਹੈਗਾ। ਤੁਸੀਂ ਇਹ ਰਾਤ ਨੂੰ ਆਪ ਪੁਲਿਸ ਵਾਲੇ ਲੋਕ ਲੱਗ ਗਏ ਆ, ਠੀਕ ਹੈ। ਰਾਤ ਨੂੰ ਬੰਦਾ ਕਿੱਥੋਂ ਆ ਗਿਆ, ਤੁਸੀਂ ਦੱਸੋ?
ਕੁਛ ਇੱਥੇ ਦੱਸਦੇ ਆ ਤੁਹਾਡੇ ਨਾਲ ਦੇ ਮੁੰਡੇ ਵੀ ਰਾਤ ਨੂੰ ਪੁਲਿਸ ਵਾਲੇ ਨਾਲ ਆ ਕੇ ਵੀ ਕੋਈ ਸਮਾਨ ਚੁਕਾ ਕੇ ਲੈ ਕੇ ਗਏ ਅੰਦਰੋਂ।
ਹਾਂਜੀ ਹਾਂਜੀ ਸਰ ਇੰਨਾ ਨਹੀਂ ਪਤਾ।
ਕੀ ਲੈ ਕੇ ਗਏ ਨੇ ਉਹ, ਪਤਾ ਕੁਛ? ਅੱਛਾ ਜੀ।
ਲਿਫਾਫਿਆਂ 'ਚ ਸੀ ਕੁਝ ਜਾਂ ਕਿਵੇਂ ਸੀ?
ਸਰ ਬਾਕੀ ਆਪਾਂ ਵੀਡੀਓ ਹੈਗੀ ਆ, ਉਹਦੇ ਪਤਾ ਲੱਗ ਜੂਗਾ ਕੀ ਹੈਗਾ।
ਪੋਲੀਥੀਨ ਦੇ ਵਿੱਚ।
ਉੱਥੇ ਇਸ ਮੌਕੇ ਪਾਇਲ ਵਿਧਾਨ ਸਭਾ ਹਲਕੇ ਤੋਂ ਆਜ਼ਾਦ ਚੋਣ ਲੜ ਚੁੱਕੇ ਅਤੇ ਸਮਾਜ ਸੇਵੀ ਗੁਰਦੀਪ ਸਿੰਘ ਕਾਲੀ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚੋਂ ਪੰਜਾਬ ਲਿਆ ਕੇ ਰੁਜ਼ਗਾਰ ਦਿੱਤਾ ਜਾਵੇਗਾ, ਜੋ ਕਿ ਸਰਕਾਰ ਦੀ ਜੁਮਲੇਬਾਜ਼ੀ ਹੀ ਸਾਬਤ ਹੋਈ ਹੈ।
ਇਕੱਠੇ ਹੋਏ ਹੋਏ ਨੇ ਵੱਖ-ਵੱਖ ਥਾਵਾਂ ਤੋਂ। ਕੋਸਟਵੇ ਇਮੀਗ੍ਰੇਸ਼ਨ ਕੰਪਨੀ ਜਿਹੜੀ ਇੱਥੋਂ ਛੱਡ ਕੇ ਦਫ਼ਤਰ ਭੱਜ ਗਈ ਆ ਔਰ ਇਹਨਾਂ ਦਾ ਲੱਖਾਂ ਰੁਪਈਆ ਲੈ ਗਏ ਉਹ, ਕੀ ਕਹਿਣਾ ਚਾਹੋ?
ਇਹ ਜੀ ਮੈਂ ਇਹਨਾਂ ਦਾ ਦੇਖ ਰਿਹਾ ਸੀਗਾ, ਕਈ ਦਿਨ ਦੇ ਇੱਥੇ ਫਿਰਦੇ ਨੇ ਤੇ ਇਹ ਤਾਂ ਸਰਕਾਰ ਦੇ ਮੂੰਹ ਤੇ ਚਪੇੜ ਹੈ। ਕਿਉਂ ਭਗਵੰਤ ਮਾਨ ਜਾਂ ਸਰਕਾਰ ਬਣੀ, ਉਹ ਕਹਿੰਦਾ ਸੀ ਵੀ ਵਿਦੇਸ਼ਾਂ ਦੇ ਵਿੱਚੋਂ ਗੋਰੇ ਸਾਡੇ ਪੰਜਾਬ ਦੇ ਵਿੱਚ ਕੰਮ ਕਰਨ ਆਉਣਗੇ। ਇਹ ਜਿੰਨੇ ਬੱਚੇ ਮੈਂ ਇਹਨਾਂ ਦੀ ਇੰਟਰਵਿਊ ਸੁਣੀ ਹੈ, ਇਹ ਸਾਰੇ ਮੈਨੂੰ ਲੱਗਦਾ ਵੀ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਨੇ, ਕਿਉਂਕਿ ਰੁਜ਼ਗਾਰ ਹੈ ਨਹੀਂ। ਜਿਸ ਤਰ੍ਹਾਂ ਇਹ ਕਹਿੰਦੇ ਨੇ ਅਸੀਂ ਉਹਨਾਂ ਨੂੰ ਦੋ ਲੱਖ ਰੁਪਏ ਦਿੱਤਾ ਕਿ ਸਾਨੂੰ ਲੋਨ ਕਰਾ ਕੇ ਦੇ ਦੇਣ, ਮਤਲਬ ਇਹਨਾਂ ਕੋਲ ਇਹ ਤੋਂ ਸਪਸ਼ਟ ਹੈ ਕਿ ਇਹਨਾਂ ਕੋਲ ਪੈਸਾ ਨਹੀਂ ਹੈਗਾ, ਉਹ ਆਪਣਾ ਲੋਨ ਕਰਾ ਕੇ ਦੇਣਾ ਸੀ। ਅਤੇ ਇਹ ਵੱਡੀ ਠੱਗੀ ਵੱਜੀ ਆ ਖੰਨੇ ਸ਼ਹਿਰ ਦੇ ਅੰਦਰ। ਐਮ ਐਲ ਏ ਇੱਥੇ ਦਾ ਬਿਲਕੁਲ ਨਾਲ ਬੈਠਾ ਦਫ਼ਤਰ ਆ, ਐਸ ਐਸ ਪੀ ਦਾ ਦਫ਼ਤਰ ਆ। ਜੋ ਲੋਕਾਂ ਨੇ ਇੱਕ ਇਹਨਾਂ ਬਲੇਮ ਲਗਾਇਆ ਪੁਲਿਸ ਦੇ ਉੱਤੇ, ਕਹਿੰਦੇ ਵੀ ਅਸੀਂ ਸਾਰੇ ਬੰਦੇ ਫੜਾਤੇ ਏ ਟੂ ਜ਼ੈਡ, ਮਾਲਕ ਵੀ ਫੜਾਤਾ, ਨੌਕਰ ਵੀ ਫੜਾਤੇ। ਹੁਣ ਸਵਾਲ ਇੱਥੇ ਪੁਲਿਸ 'ਤੇ ਖੜ੍ਹਾ ਹੁੰਦਾ ਵੀ ਪੁਲਿਸ ਨੇ ਉਹ ਬੰਦੇ ਕਿਉਂ ਛੱਡੇ? ਇਹਦਾ ਮਤਲਬ ਸਰਕਾਰਾਂ ਅਤੇ ਪੁਲਿਸ ਮਿਲ ਕੇ ਪੰਜਾਬ ਦੇ ਲੋਕਾਂ ਨਾਲ ਠੱਗੀਆਂ ਮਰਵਾ ਰਹੀਆਂ ਨੇ, ਲੋਕਾਂ ਨੂੰ ਲੁੱਟ ਰਹੀਆਂ ਨੇ। ਇਸ ਲਈ ਪੁਲਿਸ ਪ੍ਰਸ਼ਾਸਨ ਦੇ ਵੱਡਾ ਸਵਾਲ ਹੈ। ਇੱਕ ਐਫ ਆਈ ਆਰ ਦਰਜ ਕਰਤੀ, ਜਦ ਇਹਨਾਂ ਲੋਕਾਂ ਨੇ ਉਹ ਬੰਦੇ ਫੜਾਤੀ, ਇਹਨਾਂ ਠੱਗੀ ਮਾਰੀ ਆ, ਸਾਰੀ ਦਿਹਾੜੀ ਇਹਨਾਂ ਨੂੰ ਬਿਠਾ ਕੇ ਰੱਖਿਆ, ਤਾਂ ਉਹਨਾਂ ਦੇ ਪਰਚਾ ਦਰਜ ਕਰਕੇ ਨਾਲ ਦੀ ਨਾਲ ਉਹਨਾਂ ਅਰੈਸਟ ਪਾਉਂਦੇ। ਇਸ ਲਈ ਮੇਰੇ ਖਿਆਲ ਦੇ ਵਿੱਚ ਆ ਜਿਹੜਾ ਜੀ ਟੀ ਬੀ ਮਾਰਕੀਟ 'ਤੇ ਆ ਜਿਹੜੀ ਇਹ ਮਾਰਕੀਟ ਬਣੀ ਹੈ, ਇੱਥੇ ਆਮ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ। ਮੇਰੇ ਖਿਆਲ ਦੇ ਵਿੱਚ ਇੱਥੇ ਠੱਗੀ ਵੱਜਣ ਦਾ ਬਹੁਤ ਵੱਡਾ ਇੱਕ ਸੈਂਟਰ ਬਣ ਚੁੱਕਿਆ। ਪਹਿਲਾਂ ਵੀ ਇੱਕ ਦਿਨ ਰੌਲਾ ਪਿਆ ਇੱਥੇ। ਸੋ ਇਹ ਜਿਹੜਾ ਘਟਨਾ ਹੋਈ ਆ, ਮੇਰੇ ਖਿਆਲ ਦੇ ਵਿੱਚ ਪੁਲਿਸ ਦੀ ਸੌ ਪਰਸੈਂਟ ਮਿਲੀ ਭੁਗਤ ਨਾਲ ਹੋਈ ਹੈ। ਐਸਐਸਪੀ ਖੰਨਾ ਨੂੰ ਔਰ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਬੰਦਿਆਂ ਨੇ, ਜਿਹੜੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਲੋਕਾਂ ਨੂੰ ਬਿਠਾ ਕੇ ਬੱਚਿਆਂ ਨੂੰ ਆਪਣੇ ਦਫ਼ਤਰ 'ਚ ਬਿਠਾਈ ਰੱਖਿਆ ਔਰ ਜਿਹੜੇ ਮੁਜਰਮ ਸੀ ਉਹਨਾਂ ਨੂੰ ਬਿਠਾਉਣ ਤੋਂ ਬਾਅਦ ਛੱਡਤਾ, ਇੱਥੇ ਕੌਣ ਆ, ਇਹਨਾਂ ਕੋਲੋਂ ਵੀਡੀਓ ਲੈ ਕੇ ਉਹਨਾਂ 'ਤੇ ਇਨਕੁਆਇਰੀ ਕਰਕੇ ਉਹਨਾਂ 'ਤੇ ਤਾਂ ਪਰਚਾ ਹੋਵੇ ਹੀ ਹੋਵੇ, ਨਾਲ ਉਹ ਜਿਹੜੇ ਪੁਲਿਸ ਅਧਿਕਾਰੀਆਂ ਨੇ ਮਿਲੀ ਭੁਗਤ ਨਾਲ ਇਹਨਾਂ ਨੂੰ ਛੱਡਿਆ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ।
ਉੱਥੇ ਜਦੋਂ ਇਸ ਸੰਬੰਧੀ ਡੀਐਸਪੀ ਹਰਜਿੰਦਰ ਸਿੰਘ ਗਿੱਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਵਿਰਾਜ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਪਟਿਆਲਾ ਨੇ ਇੱਕ ਸ਼ਿਕਾਇਤ ਕੋਸਟਵੇ ਇਮੀਗ੍ਰੇਸ਼ਨ ਕੰਪਨੀ ਦੇ ਖਿਲਾਫ ਦਿੱਤੀ ਹੈ ਅਤੇ ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ।
ਜਿਹੜਾ ਇੱਕ ਇਮੀਗ੍ਰੇਸ਼ਨ ਕੰਪਨੀ ਆ ਕੋਸਟਵੇ, ਉਹ ਕਾਫੀ ਬੱਚਿਆਂ ਦਾ ਪੈਸਾ ਲੈ ਕੇ ਮੰਨ ਲਓ ਦਫ਼ਤਰ ਬੰਦ ਕਰ ਗਈ, ਕੋਈ ਕਾਰਵਾਈ ਉਹਨਾਂ ਖਿਲਾਫ?
ਸਾਨੂੰ ਚੌਦਾਂ ਤਿੰਨ ਚੌਵੀ ਨੂੰ ਇੱਕ ਕੰਪਲੇਂਟ ਵਿਰਾਜ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਪਟਿਆਲੇ ਨੇ ਦਿੱਤੀ ਸੀਗੀ ਕਿ ਸਾਡੇ ਨਾਲ ਕੋਸਟ ਵੇ ਇਮੀਗ੍ਰੇਸ਼ਨ ਵਾਲਿਆਂ ਨੇ ਠੱਗੀ ਮਾਰੀ ਹੈ। ਅਸੀਂ ਇਮੀਡੀਏਟਲੀ ਉਸੇ ਦਿਨ ਹੀ ਐਫ ਏ ਨੰਬਰ ਚੁਤਾਲੀ ਅੰਡਰ ਸੈਕਸ਼ਨ ਚਾਰ ਸੌ ਵੀਹ, ਇੱਕ ਸੌ ਵੀਹ, ਚੌਵੀ ਇਮੀਗ੍ਰੇਸ਼ਨ ਐਕਟ ਦੇ ਤਹਿਤ ਸਿਟੀ ਟੂ ਖੰਨਾ ਵਿਖੇ ਮੁਕੱਦਮਾ ਦਰਜ ਕਰਤਾ ਸੀਗਾ, ਜਿਸ ਦੇ ਖਿਲਾਫ ਉਹਨਾਂ ਨੇ ਕੰਪਲੇਂਟ ਦਿੱਤੀ ਬਾਈ ਨੇਮ ਤੇਜਾ ਸਿੰਘ ਐਂਡ ਇੱਕ ਵਨ ਲੇਡੀ ਹੋਰ ਸੀ। ਅਸੀਂ ਦੋਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ। ਇਸ ਤਫਤੀਸ਼ 'ਚ ਜਿਹੜੇ ਵੀ ਹੋਰ ਕੋਈ ਦੋਸ਼ੀ ਪਾਏ ਗਏ, ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ।
ਕੋਈ ਬੰਦਾ ਅਰੈਸਟ ਵੀ ਕੀਤਾ ਉਹਨਾਂ 'ਚੋਂ ਜੀ?
ਨਹੀਂ, ਅਜੇ ਕੋਈ ਅਰੈਸਟ ਨਹੀਂ ਹੋਇਆ, ਸਾਰੇ ਭੱਜੇ ਹੋਏ ਨੇ, ਲੋਕ ਲੱਗਿਆ ਹੋਇਆ ਬਿਲਡਿੰਗ ਨੂੰ।
SMZ News ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।